ਆਪਰੇਸ਼ਨ ਬਲੂ ਸਟਾਰ ਦੀ ਬਰਸੀ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਸਰੋਪਾ ਲੈਣ ਤੋਂ ਇਨਕਾਰ ਕਰਨ ਵਾਲੇ ਤਰਲੋਚਨ ਸਿੰਘ ਨੇ ਜਥੇਦਾਰ ਦੇ ਅਸਤੀਫੇ ਦੀ ਮੰਗ ਕੀਤੀ ਹੈ। ਉਹਨਾਂ ਰੋਸ ਜਤਾਇਆ ਕਿ ਧਾਰਮਿਕ ਮਾਮਲਿਆਂ, ਖਾਸ ਕਰਕੇ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਜਥੇਦਾਰ ਆਪਣਾ ਫਰਜ਼ ਸਹੀ ਢੰਗ ਨਾਲ ਨਹੀਂ ਨਿਭਾ ਰਹੇ। ਤਰਲੋਚਨ ਸਿੰਘ ਆਪਰੇਸ਼ਨ ਬਲੂ ਸਟਾਰ ਦੌਰਾਨ ਮਾਰੇ ਗਏ All India Sikh Student Federation ਦੇ ਤਤਕਾਲੀ ਪ੍ਰਧਾਨ ਅਮਰੀਕ ਸਿੰਘ ਦੇ ਪੁੱਤਰ ਨੇ। ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਧਾਰਮਿਕ ਆਗੂਆਂ ਨੂੰ ਧਰਮ ਨਾਲ ਜੁੜੇ ਮਸਲਿਆਂ ਨੂੰ ਸੁਲਝਾਉਣ ਲਈ ਜੋ ਕਦਮ ਚੁੱਕਣੇ ਚਾਹੀਦੇ ਨੇ, ਉਹ ਨਹੀਂ ਚੁੱਕੇ ਜਾ ਰਹੇ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਭਾਵਨਾ ਨੂੰ ਠੇਸ ਸਾਡਾ ਪਹੁੰਚਾਉਣ ਦਾ ਬਿਲਕੁਲ 1% ਵੀ ਕੋਈ ਮਕਸਦ ਨਹੀਂ ਸੀ। ਜੇ ਸੰਗਤ ਵਿਰੋਧ ਕਰ ਰਹੀ ਹੈ ਉਹਨਾਂ ਦਾ, ਤੇ ਇਹ ਉਹਨਾਂ ਆਗੂਆਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਅਸੀਂ ਸ਼ਾਇਦ ਇਸ ਅਹੁਦੇ ਦੇ ਹੁਣ ਲਾਇਕ ਨਹੀਂ, ਸਾਨੂੰ ਪਿੱਛੇ ਹੋ ਜਾਣਾ ਚਾਹੀਦਾ, ਕਿ ਉਹ ਜੇ ਗਲਤੀ ਹੋਈ ਹੈ ਤੇ ਸਾਨੂੰ ਉਸ ਗਲਤੀ ਨੂੰ ਮੰਨ ਕੇ ਆਪਣੇ ਆਪ ਹੀ ਉਸ ਚੀਜ਼ ਤੋਂ ਪਿੱਛੇ ਹੋ ਜਾਣਾ ਚਾਹੀਦਾ। ਕਿ ਉਸ ਸਾਰੀਆਂ ਬੇਅਦਬੀਆਂ ਦਾ, ਉਸ ਰੋਸ ਦਾ ਜੋ ਅਸੀਂ ਉੱਤਰ ਚਾਹੁੰਦੇ ਹਾਂ, ਜੋ ਅਸੀਂ ਫੈਸਲਾ ਚਾਹੁੰਦੇ ਹਾਂ, ਉਹ ਅਜੇ ਤੱਕ ਕੰਪਲੀਟ ਨਹੀਂ ਹੋਇਆ। ਉਹ ਜੋ ਇਹਨਾਂ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ ਆਗੂਆਂ ਨੂੰ, ਸਾਡੇ ਧਾਰਮਿਕ ਆਗੂਆਂ ਨੂੰ ਕਹਿ ਲਈਏ ਆਪਾਂ, ਸਿਆਸਤ ਤੋਂ ਤਾਂ ਅਸੀਂ ਕੋਈ ਆਸ ਨਹੀਂ ਰੱਖਦੇ, ਧਾਰਮਿਕ ਆਗੂਆਂ ਨੂੰ ਜੋ ਆਪਣਾ ਕੰਮ ਕਰਨਾ ਚਾਹੀਦਾ ਸੀ, ਫਰਜ਼ ਨਿਭਾਉਣੇ ਚਾਹੀਦੇ ਸੀ, ਮੇਰੇ ਖਿਆਲ ਨਾਲ ਉਹਨਾਂ ਵਿੱਚੋਂ ਇਹ 1% ਵੀ ਆਪਣਾ ਫਰਜ਼ ਨਹੀਂ ਨਿਭਾ ਸਕੇ, ਤਾਂ ਕਰਕੇ ਹੀ ਇਹਨਾਂ ਦੇ ਵਿਰੁੱਧ ਰੋਸ ਜਿਹੜਾ ਉਹ ਪਾਇਆ ਜਾ ਰਿਹਾ।
ਅਮਰੀਕ ਸਿੰਘ ਦੀ ਪਤਨੀ ਨੇ ਆਪਣਾ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਆਪਣੇ ਮਤਲਬ ਲਈ ਸਿੱਖਾਂ ਨੂੰ ਸਿੱਖਾਂ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਇਹਨਾਂ ਮੁੱਦਿਆਂ ਤੋਂ ਸਿੱਖਾਂ ਦਾ ਧਿਆਨ ਹਟਾਇਆ ਜਾਵੇ। ਉਹਨਾਂ ਕੇਂਦਰ ਸਰਕਾਰ ਤੇ ਵੀ ਪੰਜਾਬ 'ਚ ਸ਼ਾਂਤੀ ਨਾ ਬਣਾ ਕੇ ਰੱਖਣ ਦੇਣ ਦੇ ਇਲਜ਼ਾਮ ਲਗਾਏ ਨੇ।
ਮੇਰੇ ਮੁਤਾਬਕ ਤੇ ਜਾਣ ਬੁੱਝ ਕੇ ਇਹ ਗੁੰਝਲਦਾਰ ਮਸਲੇ ਅੱਗੇ ਲਿਆ ਰਹੇ ਆ ਪੰਥ ਦੇ, ਵੀ ਇਹ ਆਪਸ ਵਿੱਚ ਦੀ ਪਾਟੇ ਰਹਿਣ, ਇੱਕ ਦੂਜੇ ਨਾਲ ਲੜਦੇ ਰਹਿਣ, ਇਹਨਾਂ ਦਾ ਕੁਝ ਬਣ ਨਾ ਸਕੇ। ਇਹ ਆਪਣੇ ਜਿਹੜੇ ਇਹਨਾਂ ਦੇ ਮਤਲਬ ਗੁਰੂ ਗ੍ਰੰਥ ਸਾਹਿਬ ਤੇ ਬੇਅਦਬੀਆਂ ਕੀਤੀਆਂ ਜਾਂ ਕਿੱਦਾਂ, ਇਹ ਭੁੱਲ ਜਾਣ ਤੇ ਆਪਸ ਵਿੱਚ ਦੀ ਲੜ ਲੜ ਕੇ ਇੱਕ ਦੂਜੇ ਤੇ ਤੋਹਮਤਾਂ ਲਾਉਂਦੇ ਰਹਿਣ ਵੀ ਦੂਜਾ ਮਾੜਾ, ਤੀਜਾ ਮਾੜਾ, ਕਰਾਉਣ ਵਾਲਾ ਕੋਈ ਹੋਰ ਹੀ ਹੈ ਵਿੱਚ। ਮੇਰਾ ਖਿਆਲ ਹੈ ਜੇ ਭਾਰਤ ਸਰਕਾਰ ਚਾਹਵੇ ਨਾ ਤੇ ਸਾਡੇ ਹਿੰਦੁਸਤਾਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਵੀ ਸ਼ਾਂਤੀ ਨਾ ਆਵੇ, ਇਹ ਚਾਹੁੰਦੀ ਨਹੀਂ।
ਪਿਛਲੇ ਸਾਲ ਹੋਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਸਿੱਖਾਂ 'ਚ ਰੋਸ ਹੈ। ਖਾਸ ਕਰਕੇ ਧਾਰਮਿਕ ਆਗੂਆਂ ਤੇ ਲੀਡਰਾਂ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਏ ਜਾ ਰਹੇ ਨੇ। ਇਸ ਦੇ ਚਲਦਿਆਂ ਰੋਸ ਵਿਖਾਉਂਦਿਆਂ 3 ਜੂਨ ਨੂੰ ਹਰਮੰਦਰ ਸਾਹਿਬ 'ਚ ਮੱਥਾ ਟੇਕਣ ਆਏ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਅਰਦਾਸੀਏ ਬਲਵੀਰ ਸਿੰਘ ਨੇ ਸਿਰੋਪਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ।